ਜੀ ਵੀਰ ਜੀ, ਅੱਜ ਨਾਮਜ਼ਦਗੀ ਫਾਈਲ ਕਰਨਾ ਹੈ, ਕੀ ਕਹਿਣਾ ਚਾਹੁੰਦੇ?
ਕਹਿਣਾ ਇਹੋ ਹੀ ਚਾਹੁੰਦੇ ਆ ਵੀ ਸਮਾਂ ਇੱਕ ਦੋ ਦਿਨ ਦਾ ਹੋਰ ਮਿਲ ਜਾਣਾ ਚਾਹੀਦਾ ਸੀ। ਸਮਾਂ ਘੱਟ ਮਿਲਿਆ, ਇਸ ਕਰਕੇ ਥੋੜਾ ਜਿਹਾ ਰਸ਼ ਹੋ ਗਿਆ ਜ਼ਿਆਦਾ। ਸਮਾਂ ਮਿਲ ਜਾਂਦਾ ਤੇ ਰਸ਼ ਘੱਟ ਹੁੰਦਾ।
ਕਿੰਨੇ ਵਜੇ ਪਹੁੰਚੇ ਹੋ ਸਵੇਰੇ?
ਅਸੀਂ ਸਵੇਰੇ 8 ਵਜੇ ਦੇ ਆਏ ਹਾਂ।
ਠੀਕ ਮਾਹੌਲ ਠੀਕ ਚੱਲਣ ਦਿਆ ਪ੍ਰਸ਼ਾਸਨ ਠੀਕ?
ਬਿਲਕੁਲ ਬਿਲਕੁਲ ਸਹੀ ਮਾਹੌਲ, ਮਾਹੌਲ 'ਚ ਕੋਈ ਪ੍ਰੋਬਲਮ ਨਹੀਂ।
ਕੀ ਨਾਮ ਹੈ, ਕਿਹੜਾ ਪਿੰਡ ਹੈ, ਅੱਜ ਨੋਮੀਨੇਸ਼ਨ ਫਾਈਲ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਮਰਦੀਪ ਸਿੰਘ, ਪਿੰਡ ਵੰਝਾਂ ਵਾਲੇ ਤੋਂ, ਹਲਕਾ ajnala. ਮਤਲਬ ਸਾਡੇ ਪਿੰਡ ਜਿਹੜੇ ਆ ਤਕਰੀਬਨ ਹੀ ਆਲਮੋਸਟ ਮਤਲਬ ajnala ਹਲਕੇ ਤਕਰੀਬਨ ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜੋ ਸਭ ਸਹਿਮਤੀਆਂ ਹੋਈਆਂ ਵਾ। ਮੇਰੇ ਖੁਦ ਦੇ ਪਿੰਡ ਮਤਲਬ ਮੇਰੇ ਸਾਡੇ ਤੇ ਪਰਿਵਾਰ ਤੇ ਸਹਿਮਤੀ ਹੋਈ, ਅਸੀਂ ਵੀ ਨੋਮੀਨੇਸ਼ਨ ਫਾਈਲ ਅਪਲਾਈ ਕਰਨ ਆਏ ਆ। ਤੇ ਇਹ ਕਰਕੇ ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਧੜੇਬੰਦੀ ਛੱਡ ਕੇ ਵੱਡੇ ਪੱਧਰ ਤੇ ਜੋ ਆ ਸਭ ਸਹਿਮਤੀਆਂ ਕੀਤੀਆਂ ਜਾਣ ਤੇ ਧੜੇਬੰਦੀ ਖਤਮ ਕੀਤੀ ਜਾਵੇ।
ਕਿੰਨਾ ਕੁ ਉਤਸ਼ਾਹ ਦਿਖਾਈ ਦੇ ਰਿਹਾ?
ਉਤਸ਼ਾਹ ਤੇ ਬਹੁਤ ਜ਼ਿਆਦਾ, ਕਿਉਂਕਿ ਇਲੈਕਸ਼ਨ ਤੁਹਾਨੂੰ ਪਤਾ ਅੱਗੇ ਥੋੜੀ ਡਿਲੇ ਹੋ ਗਈਆਂ ਸੀ ਤੇ ਪਿੰਡਾਂ ਦੇ ਵਿੱਚ ਕੰਮ ਹੋਣ ਵਾਲੇ ਆ। ਇਸ ਕਰਕੇ ਉਤਸ਼ਾਹ ਤੇ ਹਰ ਬੰਦੇ 'ਚ ਹੈਗਾ ਵਾ ਵੀ ਛੇਤੀ ਛੇਤੀ ਆਪਣਾ ਪਿੰਡਾਂ ਦੇ ਕੰਮ ਹੋਣ, ਜਿਹੜੇ ਸਰਪੰਚ ਬਣਨ ਨਵੇਂ ਤੇ ਵਧੀਆ ਜਿਹੜਾ ਮਤਲਬ ਜੋ ਸਰਕਾਰ ਦੀਆਂ ਨੀਤੀਆਂ ਵੀ ਪਿੰਡਾਂ ਦੇ ਵਿੱਚ ਸੁਧਾਰ ਹੋਵੇ ਤੇ ਚੰਗੇ ਵਧੀਆ ਕੰਮ ਹੋਣ। ਤੇ ਇਸ ਕਰਕੇ ਉਤਸ਼ਾਹ ਤੇ ਹੈ ਹੀ ਆ ਵੀ ਛੇਤੀ ਛੇਤੀ ਸਾਨੂੰ ਇਸ ਚੀਜ਼ ਦਾ ਹੱਕ ਮਿਲੇ ਤੇ ਅਸੀਂ ਆਪਣੇ ਪਿੰਡਾਂ ਨੂੰ ਵਧੀਆ ਸਾਫ਼ ਸੁਥਰਾ ਸੁਧਾਰ ਕਰ ਸਕੀਏ।
ਸਵੇਰੇ ਕਿਹਾ ਜਾ ਰਿਹਾ ਕਿ 5 ਵਜੇ ਦੇ ਲੋਕ ਇੱਥੇ ਆ ਕੇ ਬੈਠ ਗਏ ਸੀ, ਇੰਨੀ ਐਕਸਾਈਟਮੈਂਟ ਹੈ।
ਹਾਂਜੀ, ਅਸੀਂ ਅਸੀਂ ਖੁਦ 5 ਵਜੇ ਦੇ ਆਏ ਹੋਏ ਇੱਥੇ। ਐਕਸਾਈਟਮੈਂਟ ਤਾਂ ਹੁੰਦੀ ਆ।
ਠੀਕ ਹੈ ਜੀ।
ਕਿਵੇਂ ਦੇ ਪ੍ਰਬੰਧ ਹੈ, ਕਿਵੇਂ ਦਾ ਮਾਹੌਲ ਦੇਖਣ ਨੂੰ ਮਿਲਿਆ?
ਅੱਜ ajnala ਬਲਾਕ ਦੇ ਪਿੰਡਾਂ ਦੀ ਜਿਹੜੀਆਂ ਨਾਮਜ਼ਦਗੀਆਂ ਦਾਖਲ ਹੋਣ ਵਾਸਤੇ ITI ਦੇ ਵਿੱਚ ਪ੍ਰਬੰਧ ਕੀਤਾ ਗਿਆ। SDM staff ਤੇ ਬਾਕੀ ਸਿਵਲ ਸਟਾਫ ਵੱਲੋਂ ਜਿਹੜਾ ਵਾ ਇਹਦੇ 7 ਕਾਊਂਟਰ ਬਣਾਏ ਗਏ ਨੇ। ਸੱਤਾਂ ਕਾਊਂਟਰਾਂ ਤੇ ਜਿਹੜੇ ਵੱਖ-ਵੱਖ ਪਿੰਡਾਂ ਦੇ ਜਿਹੜੀ ਉਹਦੀ ਬਕਾਇਦਾ ਲਿਸਟ ਲਾ ਕੇ ਤੇ ਇਹਨਾਂ ਨੂੰ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਹੈ। ਸਿਕਿਉਰਿਟੀ ਦੇ ਜਿਹੜੇ ਆ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਰੇ ਬੈਰੀਕੇਡ ਲਗਾ ਕੇ ਤੇ ਸਾਰੇ ਲੋਕਾਂ ਨੂੰ ਜਿਹੜਾ ਵਾ ਇਹਦੇ ਬਾਰੇ ਸਮਝਾਇਆ ਗਿਆ ਔਰ ਬਿਲਕੁਲ ਅਮਨ ਅਮਾਨ ਨਾਲ ਜਿਹੜੀ ਆ ਕਾਗਜ਼ ਦਾਖਲ ਕਰਾਉਣ ਦੀ ਜਿਹੜੀ ਪ੍ਰਕਿਰਿਆ ਹੈ ਅੱਜ ਪੂਰੀ ਕਰਵਾਈ ਜਾਏਗੀ।
ਆਇਆ ਜਿਹੜੇ 3 ਵਜੇ ਤੱਕ ਲੋਕ ਅੰਦਰ ਆ ਜਾਣਗੇ, ਉਹਨਾਂ ਦੇ ਕਾਗਜ਼ ਜਮ੍ਹਾਂ ਹੋਣਗੇ?
ਬਿਲਕੁਲ ਜੀ, ਜੋ ਰੂਲ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਫਾਲੋ ਕੀਤਾ ਜਾਵੇਗਾ। ਜੋ ਰੂਲ ਆ ਉਹਦੇ ਮੁਤਾਬਕ ਹੀ ਜੇ 3 ਵਜੇ ਤੱਕ ਜਿਹੜੇ ਅੰਦਰ ਆ ਜਾਣਗੇ ਉਹਨਾਂ ਦੇ ਦਾਖਲ ਜਿਹੜੇ ਪੇਪਰ ਆ ਉਹ ਦਾਖਲ ਹੋਣਗੇ, ਜਿਹੜੇ ਨਾ ਆ ਸਕੇ ਉਹਨਾਂ ਦੇ ਨਹੀਂ ਹੋਣਗੇ।
ਜਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ, ਕਿਸ ਤਰੀਕੇ ਨਾਲ ਅੰਦਰ ਭੇਜਿਆ ਜਾ ਰਿਹਾ ਉਹਨਾਂ ਨੂੰ?
ਬਿਲਕੁਲ ਜੀ, ਅਸੀਂ ਜਿਵੇਂ ਕਿ ਇਹਨਾਂ ਨੇ 7 ਕਾਊਂਟਰ ਬਣਾਏ ਨੇ, ਕਾਊਂਟਰ ਵਾਈਜ਼ ਹੀ ਅਸੀਂ ਇਹਨਾਂ ਦੀਆਂ ਲਾਈਨਾਂ ਲਵਾ ਲਈਆਂ ਨੇ ਔਰ ਉਸ ਮੁਤਾਬਕ ਹੀ ਜਿਵੇਂ ਜਿਵੇਂ ਅੰਦਰ ਇਹ ਮੰਨ ਲਓ ਦੋ ਦੋ ਬੰਦੇ ਜਾਣਗੇ ਤੇ ਕਾਗਜ਼ ਦਾਖਲ ਕਰਕੇ ਵਾਪਸ ਆਈ ਜਾਣਗੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ, ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.